ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ।
ਕੱਟੀਆਂ ਹੀ ਬਣੇ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ 'ਚ ਤਿੰਨ ਸੂਈਆਂ ਤੇ ਇੱਕ ਗੱਭਣ ਆ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਮਨਾਲੀ ਦੀਵਾਲੀ ਫਿਰ?
ਮਨਾਲੀ ਭਾਜੀ ਦੀਵਾਲੀ ਮ- ਵਧੀਆ ਵਧੀਆ ਲੰਘ ਗਈ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੇ ਮਸੀਹ ਖਾਨ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ। ਤੇ ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੇ ਭਾਜੀ।
ਫੋਨ ਨੰਬਰ। ਠੀਕ ਹੈ।
ਹਾਂਜੀ, ਆ ਝੋਟੀ ਤੋਂ ਕਰਕੇ ਸ਼ੁਰੂਆਤ
ਅੱਛਾ, ਤਾਂ ਗੱਭਣ ਤੋਂ ਸ਼ੁਰੂਆਤ ਕਰ ਦੇਣੀ।
ਉਹ ਤਾਂ ਕਰਨੀ ਭਾਜੀ ਅੱਜ।
ਠੀਕ ਹੈ।
ਹਾਂਜੀ ਭਾਜੀ, ਝੋਟੀ ਖੜਦੀ ਜੇ ਬਾਰਾਂ ਲੈ ਜੇ ਤੇਰਾਂ ਦਿਨ ਲੈ ਜੇ।
ਅੱਛਾ,
ਹਾਂਜੀ ਹਾਂਜੀ, ਬਾਰਾਂ ਤੇਰਾਂ ਦਿਨ ਝੋਟੀ ਖੜਦੀ ਆ।
ਠੀਕ ਹੈ।
ਤੇ ਬਾਕੀ ਭਾਜੀ ਬਾਰਾਂ ਤੇਰਾਂ ਦਿਨਾਂ ਦੀ ਸਾਂਭ ਆਪਾਂ ਪਹਿਲੋਂ ਕਹਿ ਦਿੰਦੇ, ਪਹਿਲੋਂ ਛੱਡ ਦੇਣੀ ਆ।
ਚੰਗੀ ਭਰੂਗੀ ਥੱਲੇ ਹਨਾ? ਅੱਛਾ
ਮੁੜ ਕੇ ਕੋਈ ਵੀਰ ਮੇਰਾ ਕਵੇ ਵੀ ਇਹ ਕੱਚੀ ਹੈ, ਕੱਚੀ ਦੇ ਹਿਸਾਬ ਨਾਲ ਮੰਗ ਮੰਗਣੇ ਨਹੀਂ, ਜਿਹੜੀ ਦੇਣੇ ਹੀ ਆ ਬਸ ਰੇਟ ਉਹ ਪਾਉਣੇ ਅੱਜ।
ਅੱਛਾ, ਠੀਕ ਹੈ, ਠੀਕ ਹੈ।
ਨਿੱਕੇ ਨਿੱਕੇ ਰੇਟ ਭਾਜੀ ਪਾਉਣੇ ਬਸ। ਹਾਂਜੀ ਹਾਂਜੀ। ਝੋਟੀ ਭਾਜੀ ਬਾਰਾਂ ਲੈ ਜੇ ਤੇਰਾਂ ਲੈ ਜੇ, ਦਿਨ ਖੜਦੀ ਜੀ।
ਅੱਛਾ, ਠੀਕ ਹੈ।
ਮੇਰਾ ਵੀਰ ਭਰਾ ਕੋਈ ਆਵੇ, ਥਣਾ ਦੀ ਭਾਜੀ ਓਕੇ ਆ ਝੋਟੀ, ਕੋਈ ਗੱਲ ਨਹੀਂ ਹੈਗੀ, ਕੋਈ ਭਾਵੇਂ ਟਿੱਪ ਕੇ ਲੈ ਜੇ, ਜਿਸ ਤਰ੍ਹਾਂ ਮਰਜ਼ੀ ਕੋਈ ਲੈ ਜੇ।
ਹਾਂਜੀ, ਠੀਕ ਹੈ,
ਠੀਕ ਹੈ ਨਾ ਗੱਲ।
ਠੀਕ ਹੈ।
ਦੁੱਧ ਭਾਜੀ ਪਹਿਲੇ ਸੂਏ ਝੋਟੀ ਨੇ ਝੂਠ ਮਾਰ ਜਿੰਨਾ ਦਿੱਤਾ ਹਿਸਾਬ ਨਾਲ ਗਿਆਰਾਂ ਕਿਲੋ ਪਹਿਲਾਂ ਦੇ ਦੁੱਧ ਦਿੱਤਾ ਹੈ।
ਅੱਛਾ,
ਝੂਠ ਕਿਸੇ ਗੱਲ ਦਾ ਨਹੀਂ ਭਾਜੀ।
ਠੀਕ ਹੈ।
ਵੇਖ ਲੈ ਝੋਟੀ ਦਾ ਮੂੰਹ ਮਾ ਕਿੱਡਾ ਲੰਮਾ, ਸੋਹਣੀ ਬੜੀ ਝੋਟੀ, ਸਿਰਫ ਸਾਂਭਣ ਵਾਲੀ ਬਾਰਾਂ ਚੌਦਾਂ ਦਿਨ ਕੋਈ ਸਾਂਭ ਲੈਣਾ।
ਹਾਂਜੀ,
ਤੇ ਭਾਜੀ ਝੋਟੀ ਸਾਨੂੰ ਵੀ ਪਤਾ ਅੱਸੀ ਬਿਆਸੀ ਹਜ਼ਾਰ ਦੀ ਝੋਟੀ ਆ। ਤੇ ਅੱਜ ਭਾਜੀ ਜਿਹੜੇ ਰੇਟ ਨਾਲ ਝੋਟੀ ਦੇ ਦੇਣੀ ਹੈ ਨਾ, ਕੋਈ ਮੇਰਾ ਵੀਰ ਵੇਖੇ ਵੀਡੀਓ ਪੂਰੀ। ਵੇਖੋ ਝੋਟੀ ਦਾ ਕਰ ਦੇਣੀ ਭਾਜੀ, ਫੇਸ ਬੜਾ ਵਧੀਆ ਝੋਟੀ ਦਾ, ਇਧਰ ਕੋ ਕਿੱਡਾ ਭਾਜੀ ਮੂੰਹ ਆ ਝੋਟੀ ਦਾ। ਅਰੇ ਉੱਚੇ ਉੱਚੇ ਰਹਿ ਅਰੇ ਭਾਜੀ ਸਾਰੀ ਭਰਨੀ ਜੀ ਅੱਜ। ਇਧਰ ਦੇਖੋ, ਆ ਢਿੱਲਾਂ ਢੁੱਲਾਂ ਸਾਰੀਆਂ ਭਰਨੀਆਂ ਅਜੇ ਨੇ।
ਠੀਕ ਹੈ ਜੀ।
ਹਾਂਜੀ, ਇੱਧਰ ਦੇਖੋ, ਹਾਂ ਇੱਥੇ ਬੈਠੇ ਰਹੋ।
ਸਾਰੀ ਤਿਆਰ ਹੋਣੀ ਆ, ਉਸ ਤਰ੍ਹਾਂ ਵੀ ਸੀਲਸ ਲੱਗ ਗਏ,
ਇੱਧਰ ਧੁੰਨ ਵਾਲੀ ਭਾਜੀ, ਇਹ ਧੁੰਨ ਤੱਕ ਹੀ ਭਾਜੀ ਬਹਾਨਾ ਨਾ ਜਾਵੇ ਝੋਟੀ ਦਾ। ਇਹ ਝੋਟੀ ਮੈਂ ਨਾ ਭਾਜੀ ਝੋਟੀ ਅਜੇ ਲੈ ਜਾਣੇ ਦਿਨ ਤੇ, ਮਜਬੂਰੀ ਕਰਕੇ ਭਾਜੀ ਵੀਰ ਨੇ ਵੇਚੀ ਝੋਟੀ।
ਅਜੇ ਭਰਨੀ ਆ ਪੂਰੀ ਕੇ। ਅੱਛਾ,
ਹਾਂਜੀ ਹਾਂਜੀ।
ਭਾਜੀ।
ਤੇ
ਹਾਨਾ ਵਾਲਾ ਮੁੱਲ ਨਾ ਇਹਦਾ ਬਹੱਤਰ ਨਾ ਤਿਹੱਤਰ, ਸੱਤਰ ਚੋਂ ਤਿੰਨ ਛੱਡਾਂਗੇ ਭਾਈ, ਸਤਾਹਠ ਦੀ ਦਵਾਂਗੇ ਤੋਕੜਾਂ ਦੇ ਭਾਈ, ਸਤਾਹਠ ਹਜ਼ਾਰ ਦੀ ਕਰ ਦਈਏ ਮਾਨਤਾਨ
ਅੱਛਾ ਅੱਛਾ, ਸਤਾਹਠ ਹਜ਼ਾਰ ਦੀ। ਵੇਖ ਲਓ, ਹਜ਼ਾਰ ਦੋ ਹਜ਼ਾਰ ਕਰ ਦਿਓ ਹੋਰ ਮਾਨਤਾਨ।
ਕਰ ਦਾਂਗੇ ਭਾਜੀ, ਪੂਰੇ ਪੈਂਹਠ ਚੋਂ ਵੀ ਦੋ ਛੱਡਾਂਗੇ ਭਾਜੀ।
ਅੱਛਾ
ਤਰੇਹਠ ਦੀ ਝੋਟੀ ਦੇਣੀ ਆ, ਸੌ ਰੁਪਏ ਛੋਟ ਹੋਣੀ ਹੈ ਬਸ।
ਅੱਛਾ, ਠੀਕ ਹੈ।
ਨਿੱਕੇ ਨਿੱਕੇ ਭਾਜੀ ਭਾਅ ਪਾ ਕੇ ਵੇਚਣੇ ਬਸ।
ਤੇ ਬੋਰੀ ਵਿਖਾ, ਬੋਰੀ ਐਂਡ ਤੇ ਵਿਖਾਉਣੀ ਆ।
ਅੱਸੀ ਤੋਂ ਬਾਹਰ ਝੋਟੀ ਆ। ਇਧਰੋਂ ਭਾਜੀ ਆਹ ਪਈ ਜੀ ਆ ਪੂਰੀ ਐਂ ਹੋ ਭਾਜੀ।
ਠੀਕ ਹੈ।
ਹਾਂਜੀ ਹਾਂਜੀ।
ਹੁਣ ਗਾੜੀ ਸੂਈਆਂ ਤਿੰਨਾਂ ਮਗਰ ਕੱਟੀਆਂ।
ਇਹ ਭਾਜੀ ਨਹੀਂ, ਇੱਕ ਮੱਝ ਦਾ ਬੱਚਾ ਨਹੀਂ ਹੈਗਾ, ਕੱਟੀ ਨਹੀਂ ਹੈਗੀ, ਉਹ ਵੀ ਮਰ ਗਈ ਆ।
ਅੱਛਾ, ਤੇ ਦੋ ਮਗਰ ਕੱਟ।
ਤੇ ਦੋ ਮਗਰ ਕੱਟੀਆਂ ਜੇ, ਆ ਵੀ ਕੱਟੀ ਜੇ ਭਾਜੀ। ਇਹਨੂੰ ਭਾਜੀ ਬਾਰਾਂ ਤੇਰਾਂ ਦਿਨ ਸੂਈ ਨੂੰ ਹੋਏ ਜੇ, ਮਗਰ ਇਹਦੇ ਕੱਟੀ ਜੇ।
ਅੱਛਾ, ਤੇ ਸੂਆ
ਸੂਆ ਭਾਜੀ ਦਾ ਦੂਜਾ, ਪ੍ਰੋਪਰ ਦੂਜਾ ਜੀ।
ਤੇ ਦੁੱਧ?
ਦੁੱਧ ਭਾਜੀ ਇਹਦੇ ਕੋਲ ਅੱਠ ਕਿਲੋ ਲਾਈਏ ਆਪਾਂ ਜਿਹੜਾ ਹੈਗਾ ਭਾਜੀ।
ਅੱਛਾ
ਭਾਜੀ ਦੁੱਧ ਵੱਧ ਜਾਣਾ ਮੱਝ ਨਾਲ ਵੀ, ਇਹਦੇ ਤਗੜੇ ਘਰੋਂ ਨਹੀਂ ਲਈ, ਮਾੜੇ ਘਰੋਂ ਲਈ ਵਿਚਾਰੀ, ਰਾਜੀ ਬਾਜੀ ਬੜੀ ਬਾਕੀ ਝੋਟੀ।
ਅੱਛਾ,
ਅਗਲੇ ਬੰਨੇ ਮਾਰ ਕੇ ਵੇਖੋ, ਥਣ ਲੱਗਾ ਕਿਤੇ ਨੋਕ ਵਾਲਾ ਝੋਟੀ ਬਾਕੀ ਭਾਜੀ। ਇਹ ਚਲੋ ਦੁੱਧੋਂ ਵਧਣਾ ਇਹਨੇ।
ਹਾਂਜੀ।
ਹਾਂ, ਦੁੱਧ ਤੇ ਬਹੁਤਾ ਨਹੀਂ ਤੇ ਭਾਜੀ ਗਿਆਰਾਂ ਕਿਲੋ, ਦਸ ਕਿਲੋ, ਗਿਆਰਾਂ ਕਿਲੋ ਦੇਣਾ ਝੋਟੀ ਨੂੰ ਦੁੱਧ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਦਾ ਛੋਟਾ ਜਿਹਾ, ਕੋਈ ਭੂਰ ਮਾਰੇ ਛੱਟਾ ਮਾਰੇ, ਕੋਈ ਜ਼ਿੰਮੇਵਾਰੀ ਫੁੱਲ ਆ ਭਾਜੀ ਇਹਦੀ।
ਅੱਛਾ
ਬੱਚੇ ਤੇ ਨਾ ਭਾਵੇਂ ਤਿੰਨ ਡੰਗ ਚੋਲੋ, ਇੰਨੀ ਸੀਲ ਮਈ ਨਾ, ਭਾਵੇਂ ਤਿੰਨ ਡੰਗ ਚੋਲੋ ਜੀ।
ਅੱਛਾ,
ਇਹਦਾ ਭਾਜੀ ਮੁੱਲ ਕਰਾਉਣ ਨੂੰ ਤੇ ਭਾਵੇਂ ਇਹਦਾ ਵੀ ਅੱਸੀ ਕਰੀਏ, ਤੇ ਇਹਦਾ ਭਾਜੀ ਹਾਂ ਨਾ ਹੀ ਜਿਹੜੀ ਦੇ ਦੇਣੀ ਨਾ, ਸਤੱਤਰ ਦੀ ਦੇ ਦਈਏ
ਪਝੱਤਰ ਦੀ ਦੇ ਦਈਏ।
ਪੂਰੇ ਭਾਜੀ, ਦੋ ਹਜ਼ਾਰ ਦਾ ਮਾਨ, ਤਿਹੱਤਰ ਦੀ ਝੋਟੀ ਦੇਣੀ ਜੀ।
ਠੀਕ ਹੈ।
ਹਾਂਜੀ, ਬਾਕੀ ਉਹ ਫੋਨ ਲਾਵੇ ਮੋੜਨਾ ਨਹੀਂ, ਬਾਕੀ ਨਿੱਕੇ ਨਿੱਕੇ ਰੇਟ ਪਾਉਣੇ ਆ।
ਤੇ ਬਾਕੀ ਅਜੇ ਦੁੱਧ ਵੱਧ ਜਾਣਾ ਅਜੇ ਦਿਨ ਦਸ ਕਿਲੋ ਦੁੱਧ ਜਿਹੜਾ ਇਹਨੇ ਮਤਲਬ ਕਰੀ ਜਾਣੇ।
ਦੁੱਧ ਭਾਜੀ ਦੋ ਕਿਲੋ ਦਾ ਟਾਮ ਮਾਰਨਾ ਜੀ, ਦੁੱਧ ਦਸ ਕਿਲੋ ਭਾਜੀ ਦੇਣਾ, ਜਿੱਡਾ ਕੁ ਭਾਜੀ ਵਜੂਦ ਹੈ ਦੁੱਧ ਦਸ ਕਿਲੋ ਦਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਆਹ ਤਾਂ ਚੰਗੀ, ਕੱਦ ਕਾਠ ਚਲੋ ਚੰਗਾ ਇਹਦਾ।
ਇਹ ਭਾਜੀ ਪਹਿਲਣ ਝੋਟੀ ਪ੍ਰੋਪਰ, ਭਾਵੇਂ ਕੋਈ ਮੇਰਾ ਭਰਾ ਦੂਜਾ ਸੂਆ ਲਾ ਲੇ, ਹੈ ਪਹਿਲਣ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਬੱਚਾ ਨਹੀਂ ਇਹਦਾ ਹੈਗਾ ਭਾਜੀ। ਇਹਨੂੰ ਬਾਈ ਤੇਈ ਦਿਨ ਸੂਈ ਨੂੰ ਹੋਏ ਜੇ ਸਾਰੇ
ਥਾਣੇ ਵੀ ਤੇ ਦੇਖ ਸਕਦੇ ਜੇ ਲਾਗੇ ਤਾਂ। ਅੱਛਾ, ਬੱਚਾ ਇਹਦਾ ਮਰ ਗਿਆ ਵਾ।
ਭਾਜੀ, ਐਸੇ ਮਹੀਨੇ ਸੂਈ ਏ, ਦੋ ਤਿੰਨ ਤਰੀਕ ਦੀ ਸੂਈ ਜੇ ਤੇ ਅੱਜ ਬਾਈ ਤੇਈ ਤਰੀਕ ਹੋ ਗਈ ਆ।
ਅੱਛਾ ਅੱਛਾ
ਤੇ ਪਤਾ ਕੀ ਗੱਲ ਜੇ, ਸਿਰਫ ਭਾਜੀ ਮਹੀਨੇ ਤੋਂ ਝੋਟੀ ਅੰਦਰ ਸੂਈ ਆ, ਤੇ ਵੀ ਤਾਂ ਬਿੱਲੀਆਂ ਅੱਖਾਂ ਵਾਲੀ ਝੋਟੀ ਆ।
ਅੱਛਾ,
ਤੇ ਦੁੱਧ ਭਾਜੀ ਇਹਦੇ ਕੋਲ ਪਤਾ ਕਿੰਨਾ?
ਕਿੰਨਾ?
ਦੁੱਧ ਭਾਜੀ ਭਾਵੇਂ ਇਹਦੇ ਕੋਲ ਬਾਰਾਂ ਕਿਲੋ ਕਹਿ ਦਈਏ, ਪਰ ਗਿਆਰਾਂ ਲੀਟਰ ਭਾਜੀ ਦੁੱਧ ਕਹਿਣਾ ਇਸ ਨੂੰ ਮੈਂ ਨਾ ਭਾਜੀ ਪੱਕਾ।
ਹਾਂਜੀ, ਪੱਕਾ ਦੁੱਧ ਜਿਹੜਾ ਹੈਗਾ ਫਿਰ ਦੋ ਟਾਈਮ ਚੋ ਕੇ ਲੈ ਜੇ।
ਹਾਂ, ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ ਭਾਜੀ, ਇਸ ਤਰ੍ਹਾਂ ਮਿਲਦੀ ਪਹਾੜੇ ਦੇ ਉਤਰਾਂ ਦੇ। ਠੀਕ ਆ ਭਾਜੀ, ਦਿਹਾੜੀ ਡੰਗ ਲੈ ਸਕਦੀ ਝੋਟੀ।
ਠੀਕ ਹੈ।
ਆਇਆ ਕੱਦ ਦੇਖੋ ਕਿੱਡਾ
ਕੱਦ ਕਾਠ ਤੇਰਾ ਚੰਗਾ।
ਭਾਈ, ਥੋੜਾ ਸਰੀਰ ਭਰ ਗਿਆ ਨਾ ਝੋਟੀ ਦਾ, ਹੋਰ ਸੋਹਣੀ ਲੱਗਣੀ, ਬਿੱਲੀਆਂ ਅੱਖਾਂ ਵਾਲੀ ਜੀ ਵੇਖ ਦੁੱਧ ਵਾਲੀ ਭਾਜੀ ਝੋਟੀ ਆ ਭਾਜੀ।
ਹਾਂਜੀ, ਅਗਲੇ ਸੂਏ ਨੂੰ ਝੋਟੀ ਭਰ ਜਾਣੀ ਆ ਸਰੀਰੋਂ ਵੀ।
ਸੂਆ ਭਾਜੀ ਪ੍ਰੋਪਰ ਪਹਿਲਾ ਜੇ।
ਭਾਜੀ ਗਿਆਰਾਂ ਲੀਟਰ ਦੁੱਧ ਨਾ ਮੇਰੇ ਘਰ ਤਿੰਨ ਡੰਗ ਕੋਈ ਚੋਵੇ, ਜਿਹੜਾ ਆ ਝੋਟੀ ਚੋਲੂ ਨਾ ਭਾਜੀ ਆ ਗਈ, ਜੇ ਮੇਰੇ ਕੋਲ ਭਾਜੀ ਸੌਦਾ ਕਰਕੇ ਕੋਈ ਛੋੜ ਵੀ ਕਰਾ ਲੂ ਨਾ ਝੋਟੀ ਦੀ ਜਿੰਨੀ ਚਵਾਈ ਲੱਗੀ ਆ, ਤੇ ਜਾਓ ਭਾਜੀ ਜਿੰਨੀ ਆਖੋਗੇ ਉਹ ਉਹ ਹੋ ਜਾਊਗਾ।
ਅੱਛਾ। ਅੱਛਾ। ਅੱਛਾ।
ਜੇ ਕੋਈ ਛੋੜ ਵੀ ਕਰਾ ਜੂ, ਜੇ ਸੌਦਾ ਫੋਨ ਤੇ ਕੋਈ ਕਰ ਲੂ ਨਾ, ਤੇ ਕੋਈ ਭਾਈ ਦਸ ਰੁਪਈਏ ਨਾ ਛੜਾਊਗਾ ਇੰਨੀ ਝੋਟੀ ਦੀ, ਚੋਈ ਚੋ ਕੇ ਲੈ ਜਾਊ, ਦਸ ਚਵਾਈ ਲੱਗੀ ਝੋਟੀ ਨੂੰ।
ਠੀਕ ਆ। ਹਾਂਜੀ। ਤੇ ਇਹਦਾ ਫਿਰ ਮੁੱਲ
ਇਹਦਾ ਭਾਜੀ ਹਾਂ ਨਾ ਹੀ ਮੁੱਲ ਇਹਦਾ ਵੀ, ਇਹਦਾ ਭਾਜੀ ਉਸ ਤਰ੍ਹਾਂ ਤੇ ਬਾਨਵੇਂ ਤਰਾਨਵੇਂ ਦੀ ਮਹੀਂ, ਹੁਣ ਭਾਜੀ ਇਹ ਵੀ ਦੇ ਦਈਏ ਬਰਾਬਰ ਹੀ ਭਾਜੀ ਦੇ ਦਈਏ ਤਿਹੱਤਰ ਦੀ, ਸੱਤਰ ਦੀ ਭਾਜੀ ਦੇ ਦਈਏ।
ਕਿੰਨਾ? ਹਾਂਜੀ। ਅੱਛਾ, ਤਿਹੱਤਰ ਦੀ। ਅੱਛਾ, ਸੱਤਰ ਦੀ ਦੇ ਦੇਣੀ ਆ।
ਹਾਂ, ਤੇ ਇਹਨਾਂ ਭਾਜੀ ਛੋੜ ਕਰਕੇ ਸਤਾਹਠ ਹਜ਼ਾਰ ਦੀ ਝੋਟੀ ਦੇਣੀ ਜੀ, ਕਿਉਂਕਿ ਭਾਜੀ ਸਿਰਫ ਬਾਈਆਂ ਤੇਈਆਂ ਦਿਨਾਂ ਦੀ ਕਿਹੜਾ ਤੋਕੜ ਹੋ ਗਈ ਏ।
ਠੀਕ ਠੀਕ ਹੈ।
ਹਾਂ, ਮੈਂ ਨਾ ਭਾਜੀ ਗਿਆਰਾਂ ਲੀਟਰ ਦੁੱਧ ਸਤਾਹਠ ਹਜ਼ਾਰ ਦੀ ਮਹੀਂ ਦੇਣੀ ਜੀ।
ਹਾਂਜੀ, ਤੇ ਦੁੱਧ ਗਿਆਰਾਂ ਲੀਟਰ ਘਰੋਂ ਚਵਾ ਕੇ ਦੋਗੇ? ਇੱਕ ਵਾਰੀ ਪਿੱਛੇ ਕਰੇ ਇੱਧਰ ਨੂੰ, ਫਿਰ ਤੋਂ ਦਿਖਾ ਦਈਏ।
ਹਾਂ, ਪਤਾ ਕੀ ਗੱਲ ਭਾਜੀ, ਆ ਹੁਣ ਇਹਦਾ ਮੱਝ ਦਾ ਬੱਚਾ ਹੈ, ਬੱਚੇ ਕਰਕੇ ਤੁਹਾਨੂੰ ਪਤਾ ਥੋੜਾ ਵਾਧਾ ਹੋ ਜਾਂਦਾ।
ਹਾਂਜੀ। ਹਾਂਜੀ।
ਝੋਟੀ ਮੈਂ ਆ ਤੇ ਉਸ ਤਰ੍ਹਾਂ ਤੇ ਨੱਬੇ ਬਾਨਵੇਂ ਹਜ਼ਾਰ ਦੀ ਮਹੀਂ ਆ, ਪਰ ਸੱਠ ਤੇ ਸੱਤ ਦੀ ਦੇ ਦਾਂਗੇ।
ਹਾਂਜੀ।
ਆ ਭਾਜੀ ਬੂਰੀ ਝੋਟੀ ਜੀ,
ਇਹ ਬੂਰੀ ਮੱਝ ਤਾਜ਼ੀ ਸੂਈ ਜਾਂਦੀ ਆ।
ਇਹ ਭਾਜੀ ਤਿੰਨਾਂ ਦਿਨਾਂ ਦੀ ਸੂਈ ਜੇ, ਮਗਰ ਕੱਟੀ
ਮਗਰ ਵੀ ਬੂਰੀ ਕੱਟੀ ਆ ਇਹਦੇ।
ਕੱਟੀ ਭਾਜੀ ਬਹੁਤ ਹੀ ਸੋਹਣੀ ਮੱਝ ਦਾ ਨਹੀਂ ਪਤਾ, ਕੱਟੀ ਵੇਖੋ ਵੀਰੇ ਇੱਧਰ ਦੇਖੋ,
ਮੱਝ ਚਲੋ ਆਪ ਵੀ ਚਲੋ ਸੋਹਣੀ ਆ,
ਤੇ ਤਿਲਾਂ ਵਾਲੀ ਭਾਜੀ ਪੂਰੀ ਕੱਟੀ ਸਾਫ ਬੂਰੀ। ਖਾਣਾ ਬਾਨਾ ਵੇਖੋ ਕਿਹੜਾ ਲੱਗਾ ਹੈ।
ਗਾਵਾਂ ਵਾਂਗੂ ਤਿਆਰ ਹੋਈ ਆ ਥੱਲੇ।
ਇਹ ਮਾੜੇ ਧਾਰਾਂ ਕਰ ਲਾਂਗੇ
ਦਿਖਾ ਦਿਓ ਚਵਾ ਵੀ ਦਿਖਾ ਦਿਓ, ਤਾਂ ਕਹਿੰਦੇ ਚਵਾ ਦਿਖਾ ਦਈਏ ਕਰੀ ਬੱਚੇ ਲਾ ਕੇ। ਆਹ ਦੇਖ ਸਕਦੇ ਬੂਰੀ ਕੱਟੀ ਆ ਮਗਰ। ਤੇ ਕਿੰਨਾ ਕੁ ਤਰ੍ਹਾਂ ਦੁੱਧ ਭਰੀ ਜਾਊਗੀ ਵੀਰ ਜੀ ਇਹ?
ਦੁੱਧ ਭਾਜੀ ਇਹ ਤੇਰਾਂ ਚੌਦਾਂ ਕਿਲੋ ਵਾਲੀ ਝੋਟੀ ਆ, ਤੇਰਾਂ ਚੌਦਾਂ ਤੀਜੇ ਸੂਏ ਸੂਈ ਜੇ, ਕਿਸੇ ਦੇ ਘਰੇਲੂ ਬੰਦਿਆਂ ਕੋਲ ਲਈ ਭਾਜੀ।
ਅੱਛਾ। ਠੀਕ ਹੈ ਜੀ।
ਹਾਂ, ਕੱਟੀ ਬਾਕੀ ਮਗਰ ਆ
ਠੀਕ ਹੈ ਜੀ। ਤੇ ਆ ਪੁੜੇ ਵੀ ਉਤਰਾ ਹੀ ਆ। ਕਿੰਨਾ ਕੁ ਚਿਰ ਹੋਇਆ ਉਤਰਾ ਸੂਈ ਨੂੰ?
ਭਾਈ, ਤੇ ਤੀਜਾ ਦਿਨ ਜੇ।
ਅੱਛਾ।
ਹਾਂ, ਪ੍ਰੋਪਰ ਤੀਜਾ ਦਿਨ ਆ।
ਠੀਕ ਹੈ।
ਹਾਂ, ਬਾਕੀ ਭਾਜੀ ਕੋਈ ਤਸੱਲੀ ਕਰੇ ਆਪਣੀ ਆ ਕੇ।
ਪਸਮਗੀ ਆ। ਹਾਂ, ਦੇਖ ਸਕਦੇ ਹਾਂ, ਦੇਖ ਸਕਦੇ ਸਾਫ ਚਵਾ ਵਾ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦੇ ਵੀਰ ਜੀ।
ਇਹ ਚੋ ਜਮਾ
ਹਾਂ, ਦੇਖ ਸਕਦੇ
ਬਹੁਤ ਹੀ ਭਾਜੀ ਚੋਣ ਲੱਗੀ ਮਹੀਂ ਦੇ।
ਬਿਲਕੁਲ ਸਾਫ ਚਵਾਈ ਆ ਜਿਹੜੀ ਇਹਦੀ।
ਠੀਕ ਆ ਨਾ,
ਚੋਈ ਲੈਣੀ ਵੀਰ ਜੀ ਸਾਰੀ?
ਚੋਜ ਲਈਏ ਭਾਜੀ।
ਠੀਕ ਹੈ।
ਅਜੇ ਤੇ ਬੌਲਾ ਹੀ ਭਾਜੀ ਇਹ ਥੱਲੇ।
ਅੱਛਾ,
ਹਾਂ, ਛੇ ਸੱਤ ਕਿਲੋ ਬੌਲਾ ਹੈਗਾ ਜੀ, ਛੇ ਕਿਲੋ ਲਾਈਏ ਆਪਾਂ।
ਅਜੇ ਤੇ ਚਲੋ
ਦੁੱਧ ਭਾਜੀ ਇਹਨੇ ਕਰਨਾ ਹੀ ਕਰਨਾ ਤੇਰਾਂ ਚੌਦਾਂ ਕਿਲੋ ਦੁੱਧ ਵਾਲੀ ਮਹੀਂ ਆ। ਤੇ ਚਵਾ ਵੇਖੋ ਕਿਤੇ ਲੱਗਾ ਮਹੀਂ ਨੂੰ।
ਠੀਕ ਹੈ।
ਛੱਡ ਦਈਏ ਭਾਜੀ ਬੱਚਾ।
ਛੱਡ ਦੇ ਬੱਚੇ ਜੋਗਾ ਹੈਗਾ।
ਆਹ ਭਾਜੀ ਬੱਚੇ ਨੂੰ ਛੱਡਣ ਲੱਗੇ ਹੈ। ਵਾਹ, ਬੜਾ ਮਹੀਂ ਦਾ ਲੱਗਾ ਕਿਤੇ ਐ ਭਾਜੀ। ਸਾਫ਼ ਕਰ ਦਿੱਤੀ ਰਾਤੀ ਵੀ, ਸਾਫ਼ ਕਰਤੀ ਸਾਰੀ।
ਅੱਛਾ।
ਕੋਈ ਨਾ ਰਾਤੀ ਅਜੇ ਆਪਣੇ ਕੋਲ ਆਈ ਆ, ਬਾਕੀ ਕੋਈ ਆਪਣੀ ਤਸੱਲੀ ਕਰਕੇ ਇੱਥੋਂ ਖੜੇ।
ਅੱਛਾ,
ਇੱਧਰ ਰੱਖੋ ਭਾਜੀ ਰਾਤ।
ਅਰੇ ਚਵਾ ਹੀ ਤੁਹਾਨੂੰ ਦਿਖਾਇਆ ਵਾ।
ਹਾਂ, ਪਤਾ ਕੀ ਗੱਲ ਭਾਜੀ, ਰਾਤੀ ਅਜੇ ਮੱਝ ਆਈ ਆ, ਰਾਤੀ ਐ ਉਹਨਾਂ ਦੇ ਘਰੋਂ ਐ ਪੂਰੀ ਭਾਜੀ ਸਾਫ਼ ਕਰਕੇ ਮਹੀਂ ਲਿਆਂਦੀ ਹੈ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ। ਲਓ ਭਾਜੀ, ਚਲੋ ਲਓ।
ਤੇ ਇਹਦਾ ਫਿਰ ਮੁੱਲ
ਇਹਦਾ ਭਾਜੀ ਮੁੱਲ ਹਾਂ ਨਾ ਹੀ ਵਾਲਾ ਜੀ।
ਕਿੰਨਾ ਕੁ?
ਮੁੱਲ ਇਹਦਾ ਅੱਸੀ ਗਰਾਊਂਡ ਕਰਦੇ ਉਤਰਾ, ਤੇ ਇਹ ਵੀ ਭਾਜੀ ਦੇ ਦਈਏ, ਇਹਦਾ ਵੀ ਤੇਲ ਨਹੀਂ ਛੱਡ ਕੇ ਸਤੱਤਰ ਦੀ ਦੇ ਦਈਏ ਭਾਜੀ।
ਅੱਛਾ, ਪਝੱਤਰ ਦੀ ਦੇ ਦਈਏ।
ਮੈਂ ਸਿੱਧੀ ਸੁੱਧੀ ਹੋ ਗਈ ਨਾ ਤੇ ਮੈਂ ਅੱਸੀ ਪਚਾਸੀ ਹਜ਼ਾਰ ਦੀ ਆ।
ਹਾਂਜੀ ਹਾਂਜੀ,
ਥੋੜੇ ਸਿੱਧੀ ਸੁੱਧੀ ਕਰਨ ਵਾਲੀ ਲੱਪਾ ਲੁੱਪਾ ਜੇ ਲਾਇਆ ਜੇ ਨੇ।
ਠੀਕ ਆ।
ਪਝੱਤਰ ਦੀ ਕਹਿਣ ਦੇ, ਦੋ ਹਜ਼ਾਰ ਹੋਰ ਛੋੜ, ਤਿਹੱਤਰ ਹਜ਼ਾਰ ਦੀ ਭਾਜੀ ਦੇ ਦਾਂਗੇ।
ਹਾਂਜੀ, ਅੱਛਾ, ਤਿਹੱਤਰ ਦੇ। ਠੀਕ ਆ।
ਹਾਂਜੀ ਹਾਂਜੀ।
ਤੇ
ਬਾਕੀ ਫੋਨ ਲਾ ਲੇ ਤੇ ਮਾਣ ਤਾਨ ਹੋਰ ਕਰ ਦਾਂਗੇ, ਕੋਈ ਸ਼ਾਮੀ ਚੋਵੇ, ਸਵੇਰੇ ਚੋਵੇ, ਆਪਣੀ ਤਸੱਲੀ ਕਰੇ ਕੋਈ।
ਠੀਕ ਹੈ, ਤਿੰਨੇ ਤਿਹੱਤਰ ਦੀਆਂ ਹੋ ਗਈਆਂ ਹਨਾ?
ਹਾਂ, ਤਿੰਨੇ ਹੋ ਗਈਆਂ ਭਾਜੀ। ਕੋਈ ਗੱਲ ਨਹੀਂ ਭਾਜੀ, ਕੋਈ ਫੋਨ ਲਾ ਕੇ ਦੇ ਦਾਂਗੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੇ ਜੀ।